ਸਾਰਾ ਟੱਬਰ ਹੀ ਪੈ ਗਿਆ ਓਏ। ਓ ਨਾ, ਓ ਨਾ, ਓ ਬੱਬੇ।
ਲਓ ਜੀ ਦੋਸਤੋ, ਜੁੱਤੀ ਚੱਕਣ ਦਾ ਤਰੀਕਾ ਦੇਖੋ, ਸਾਲੀਆਂ ਨੇ ਜੀਜੇ ਨੂੰ ਹੀ ਢਾਹ ਲਿਆ। ਤੁਹਾਨੂੰ ਦੱਸ ਦਈਏ ਕਿ ਮਾਲਵਾ ਸਾਈਡ ਤੇ ਜਿਹੜੇ ਵਿਆਹ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਰਸਮ ਕੀਤੀ ਜਾਂਦੀ ਹੈ। ਸਾਲੀਆਂ ਦੇ ਵੱਲੋਂ ਜੀਜੇ ਦੀ ਜੁੱਤੀ ਚੱਕੀ ਜਾਂਦੀ ਹੈ ਤੇ ਉਸ ਦੇ ਬਦਲੇ ਲਾਗ ਮੰਗਿਆ ਜਾਂਦਾ ਹੈ ਤੇ ਫਿਰ ਜੀਜੇ ਦੇ ਵੱਲੋਂ ਖੁਸ਼ੀ ਦੇ ਨਾਲ ਲਾਗ ਦਿੱਤਾ ਜਾਂਦਾ ਹੈ। ਉਹ ਆਪਣੇ ਆਪਣੇ ਤੌਰ ਤਰੀਕਿਆਂ ਦੇ ਨਾਲ ਜਿੰਨਾ ਕੁ ਬੰਦਾ ਸਹਿੰਦਾ ਹੈ, ਉਸ ਹਿਸਾਬ ਨਾਲ 500, 1000, 2000, 2100, ਜਿੰਨਾ ਵੀ ਕਿਸੇ ਨੂੰ ਲੱਗਦਾ ਹੈ, ਜੇ ਭਾਰ ਝੱਲਦੀ ਹੈ, ਓਨਾ ਕੁ ਦੇ ਦਿੰਦਾ ਹੈ ਬਾਈ। ਤੇ ਇਹ ਜਿਹੜੀ ਰਸਮ ਸੀ, ਪਹਿਲਾਂ ਨੰਦਾ ਮੌਕੇ ਕੀਤੀ ਜਾਂਦੀ ਸੀ, ਯਾਨੀ ਕਿ ਗੁਰੂ ਘਰ ਦੇ ਵਿੱਚ ਲਾਵਾਂ ਹੁੰਦੀਆਂ ਸਨ, ਸਾਰੇ ਲੋਕ ਪੈਰਾਂ ਦੇ ਵਿੱਚੋਂ ਜੁੱਤੇ ਲਾਹ ਕੇ ਅੰਦਰ ਜਾਂਦੇ ਸਨ ਤੇ ਸਾਲੀਆਂ ਦੇ ਵੱਲੋਂ ਲਾੜੇ ਦੀ, ਯਾਨੀ ਕਿ ਉਹਨਾਂ ਦੇ ਜੀਜੇ ਦੀ ਜੁੱਤੀ ਤੇ ਨਜ਼ਰ ਰੱਖੀ ਜਾਂਦੀ ਸੀ ਤੇ ਜਦੋਂ ਅੰਦਰ ਲਾਵਾਂ ਹੋ ਰਹੀਆਂ ਹੁੰਦੀਆਂ ਸਨ ਤਾਂ ਉਹ ਚੋਰੀ ਛੁਪੇ ਜੀਜੇ ਦੀ ਜੁੱਤੀ ਚੱਕ ਕੇ ਲੈ ਜਾਂਦੀਆਂ ਸਨ ਤੇ ਬਾਅਦ ਦੇ ਵਿੱਚ ਲਾਗ ਮੰਗਦੀਆਂ ਸਨ। ਪਰ ਅੱਜ ਕੱਲ੍ਹ ਵਿਆਹ ਜਿਹੜੇ ਆ, ਉਹ ਪੈਲਸਾਂ ਦੇ ਵਿੱਚ ਹੁੰਦੇ ਨੇ। ਜਦੋਂ ਲਾਵਾਂ ਫੇਰੇ ਹੁੰਦੇ ਨੇ, ਗੁਰੂ ਘਰ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਚਾਰ ਪੰਜ ਲੋਕ ਹੀ ਜਾਂਦੇ ਨੇ। ਉਹ ਮੁੰਡੇ ਵਾਲਿਆਂ ਦੇ ਦੋ ਰਿਸ਼ਤੇਦਾਰ ਹੁੰਦੇ ਨੇ, ਮਾਂ-ਬਾਪ, ਤੇ ਕੁੜੀ ਵਾਲਿਆਂ ਦੇ ਉਧਰਲੇ ਪਾਸੇ ਮਾਂ-ਬਾਪ ਹੁੰਦੇ ਨੇ। ਤੇ ਹੁਣ ਫਿਰ ਲੋਕਾਂ ਨੇ ਆਪਦੇ ਹਿਸਾਬ ਨਾਲ ਹੀ ਇਸ ਰਸਮ ਨੂੰ ਨਿਭਾਉਣਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ, ਪੈਲਸ ਦੇ ਵਿੱਚ ਵਿਆਹ ਹੋ ਰਿਹਾ ਸੀ, ਸੋਫੇ ਦੇ ਉੱਪਰ ਮੁੰਡਾ ਕੁੜੀ ਬੈਠੇ ਸਨ। ਸਾਲੀਆਂ ਨੇ ਆ ਕੇ ਜੀਜੇ ਨੂੰ ਢਾਹ ਲਿਆ, ਜੁੱਤੀ ਖਿੱਚਣ ਲੱਗ ਗਈਆਂ, ਉਹ ਅੱਗੋਂ ਛੜਾ ਮਾਰ ਰਿਹਾ ਹੈ ਬਈ, ਤੇ ਐਦਾਂ ਇੰਜੋਏ ਕਰ ਰਹੇ ਨੇ ਸਾਰੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਤੇ? ਕਮੈਂਟ ਜ਼ਰੂਰ ਕਰਿਓ ਔਰ ਕਿੱਥੇ ਕਿੱਥੇ ਇਹ ਰਸਮ ਅਦਾ ਕੀਤੀ ਜਾਂਦੀ ਹੈ, ਇਹ ਵੀ ਜ਼ਰੂਰ ਲਿਖਣਾ ਹੈ ਕਮੈਂਟਾਂ ਦੇ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਸਾਰਾ ਟੱਬਰ ਹੀ ਪੈ ਗਿਆ ਓਏ। ਓ ਨਾ, ਓ ਨਾ, ਓ ਬੱਬੇ, ਕੀ ਹੋ ਗਿਆ ਤੁਹਾਨੂੰ? ਉਹ ਫੜਿਆ ਨਹੀਂ ਜਾਂਦਾ ਤੇ ਉਹਨੂੰ ਹੁਣ ਘਸੁੰਨੀ ਡਹਿ ਪਏ ਜੇ।
ਹੈਲੋ।
ਫੜੋ, ਫੜੋ ਉਹਨੂੰ, ਜੱਫਾ ਲਾਓ। ਹੈਂ, ਕਮਾਲ ਹੈ ਯਾਰ, ਨਿੱਕਾ ਜਿਹਾ ਵੇਖ ਕੇ ਤੁਸੀਂ ਜਵਾਕ।